ਜੇ ਜਾਓ ਤਾਂ ਸ਼ਰਧਾ ਨਾਲ ਜਾਓ, ਜਿਹੜਾ ਜਾਂਦਾ ਹੈਗਾ ਉਹਦੀ ਪੂਰੀ ਵੀ ਹੁੰਦੀ ਹੈ ਸੁੱਖ।
ਵਕੀਲ ਆਂਦਾ ਸੀ, ਮੰਮੀ ਆਪਾਂ ਉੱਧਰ ਚੱਲਾਂਗੇ। ਮੈਂ ਕਿਹਾ, ਚਲੋ ਤੁਹਾਡੇ ਨਾਲ ਹਜ਼ੂਰ ਸਾਹਿਬ। ਤਾਂ ਗਗਨ ਵੀ ਕਰੀ ਜਾਂਦਾ, ਆਂਦਾ ਮੰਮੀ ਆਪਾਂ ਟਿਕਟਾਂ ਬੁੱਕ ਕਰਾ ਲਈਏ। ਆਂਦੇ ਨੇ ਬਾਬਾ ਜੀ ਵੀ ਆਂਦੇ ਨੇ, ਹਵਾ ਬੜੀ ਉਧਰ ਠੰਡੀ, ਬੱਦਲ ਆਉਂਦੇ ਨੇ। ਆਂਦਾ ਮਾਤਾ ਮੌਸਮ ਬਹੁਤ ਵਧੀਆ ਰਹਿੰਦਾ, ਕਦੇ ਬਦਲੀ ਆ ਜਾਏਗੀ, ਕਦੇ
ਮੈਂ ਵੀ ਜਾਊਂਗਾ ਮਾਸਟਰ ਕਹਿੰਦੇ ਸੀ।
ਹੇਮਕੁੰਟ ਸਾਹਿਬ ਦਾ ਉਂਝ ਪਰ ਲਾਡੀ ਜਾਣ ਵਾਲੇ ਨੂੰ ਕਿਹਨੂੰ ਕੀ
ਹਾਂ, ਦੁਨੀਆ ਤੋਂ
ਆਪੇ ਫਿਰ ਸੱਚੇ ਦਿਲੋਂ ਜਾਓ ਨਾ, ਆਪੇ ਸ਼ਕਤੀਆਂ ਦਿੰਦਾ ਹੈ ਉਹ।
ਮਾਲਕ ਦਿੰਦਾ ਕੋਈ। ਗਗਨ ਕਰੀ ਜਾਂਦਾ, ਮੰਮੀ ਚੱਲ ਆਪਾਂ ਕਟਾਈਏ।
ਨਿੱਕੇ ਨਿੱਕੇ ਬੱਚੇ, ਮੈਂ ਕਹਿੰਦੀ ਆ ਉਹ ਬੁੜੀਆਂ ਬੜੀਆਂ ਚੱਲੀਆਂ ਜਾਂਦੀਆਂ ਨੇ, ਉਹਦੇ ਤੇ ਬਹਿ ਕੇ ਆਪਦਾ ਦਿੰਦੇ ਨੇ ਉੱਥੇ।
ਪਰ ਪਰਿਵਾਰ ਹੋ ਗਿਆ ਨੇ।
ਜਾਂਦੇ ਨੇ।
ਰਾਹ 'ਚ ਨਾ ਉੱਥੇ ਕੋਈ ਚੀਜ਼ ਖਾਵੇ।
ਪਤਾ ਇਕੱਠੇ ਹੋ
ਜਾਂਦੇ ਨੇ ਖਡੂਰ ਸਾਹਿਬ ਤੇ, ਚੱਲ ਬੀਬੀ ਮਾੜਾ ਵੀ ਨਹੀਂ ਹੈਗਾ, 200 ਰੁਪਈਆ ਵੀ ਕੀ ਹੁੰਦੇ। ਤੇ ਉੱਥੇ ਇੰਨੀਆਂ ਸੋਹਣੀਆਂ ਚਾਦਰਾਂ, ਨਵੀਆਂ ਧੋਤੀਆਂ, ਨਵੇਂ ਤਲਾਈਆਂ, ਕੰਬਲ ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਦਿੱਤੇ। ਹੋਰ ਹੁਣ ਉੱਥੇ ਗੁਰਦੁਆਰੇ ਵਾਲਿਆਂ ਨੇ ਏਡੇ ਸੋਹਣੇ ਸਾਫ ਸੁਥਰੇ ਬਾਥਰੂਮ ਹੈ, ਬਾਲਟੀਆਂ ਧੋਤੀਆਂ, ਬਾਥਰੂਮ ਧੋਤੇ। ਹੋਰ।
ਤੁਸੀਂ ਕਿੱਥੇ ਰਹੇ ਸੀਗੇ?
ਤੁਸੀਂ ਜਾ ਕੇ ਆਏ ਹੋ, ਤੁਸੀਂ ਦੱਸਣਾ ਹੀ ਨਹੀਂ ਵੀ ਕੀ ਕੁਛ।
ਕਿੰਨੀ ਸਿੱਖ।
ਫਿਰ ਕੀ ਹੈ, ਆਪਾਂ ਉਹੀ ਗੱਲਾਂ ਕਰੀ
ਗੱਲਾਂ ਹੀ
ਇਹ ਤਾਂ ਗੱਲਾਂ ਹੀ ਕਰ ਰਹੇ ਹਾਂ, ਤੁਸੀਂ ਦੱਸਣਾ ਹੀ ਹੈ ਵੀ ਕਿੱਥੇ ਜਾ ਕੇ ਆਏ ਹੋ।
ਕਿੱਥੇ ਜਾਏ?
ਵੀ ਤੁਸੀਂ ਇੱਧਰ ਕੋਈ ਨਾ, ਫਿਰ ਕੀ ਹੋ ਗਿਆ? ਨਹੀਂ ਨਹੀਂ।
ਚਲ ਇਹ ਤਾਂ ਪੁੱਤਰ ਵਡਿਆਈ ਪਤਾ ਨਹੀਂ ਕਿੱਥੋਂ ਤੱਕ ਗੱਲ ਜਾਂਦੀ, ਆਪਾਂ ਕਿਹੜਾ ਕੋਈ ਗਾਉਣ ਗਾਣਾ ਹੈ ਜਾਣੇ ਤੇ। ਹੈਂ, ਐਡੇ ਤੀਰਥਾਂ ਤੇ ਪੁੱਤਰ ਜਾ ਕੇ ਆਏ, ਰੱਬ ਲਿਖਿਆ ਸੀ। ਉਹ ਤਾਂ ਧੰਨ ਨੇ ਮੇਰੇ ਮਾਲਕ, ਧੰਨ ਨੇ ਸੱਚੇ ਪਾਤਸ਼ਾਹ, ਜੋ ਤੂੰ ਮੰਗੇਗਾ ਸੋ ਮਿਲੇਗਾ।
ਤਾਂ ਹੀ ਕਈ ਲੋਕ ਵੇਖੀ ਕਹਿ ਦਿੰਦੇ ਨੇ ਕਿ ਵੀ ਜਿੱਥੇ ਕਰਦੇ ਨੇ ਕਿ ਘਰ ਬੈਠੇ ਹੀ ਨਾਮ ਜਪ ਲਓ, ਘਰ ਬੈਠੇ ਹੀ ਸਾਰਾ ਕੁਝ ਪਾ ਲਓ।
ਸੋ
ਪਰ ਜੇ ਜਾਵਾਂਗੇ ਨਹੀਂ ਤਾਂ ਆਪਾਂ ਨੂੰ ਪਤਾ ਕੀ ਲੱਗੇਗਾ ਆਪਣਾ ਇਤਿਹਾਸ ਤੇ ਸਿੱਖਾਂ ਦਾ
ਇਤਿਹਾਸ ਕੀ, ਇਹਨਾਂ ਨੇ ਕੀ ਕੀ ਸ਼ਹੀਦੀਆਂ ਪਾਈਆਂ ਨੇ, ਪਤਾ ਹੀ ਨਹੀਂ ਲੱਗਦਾ ਬੰਦੇ ਨੂੰ, ਉੱਥੇ ਜਾ ਕੇ ਪੜ੍ਹੋ।
ਹਾਂ, ਸਿੱਖ ਇਤਿਹਾਸ ਬਾਰੇ ਆਪਾਂ ਨੂੰ ਫੇਰ ਹੀ ਪਤਾ ਲੱਗੇਗਾ ਕਿ ਇੱਥੇ ਆ ਸਾਡੇ ਗੁਰੂ ਆਏ ਸੀ, ਆਹ ਕੁਰਬਾਨੀ ਦਿੱਤੀ ਸੀਗੀ। ਘਰ ਬੈਠੇ ਕੋਈ ਨੌਲੇਜ ਨਹੀਂ ਆਉਂਦੀ ਹੈਗੀ। ਜੇ ਬੱਚਿਆਂ ਨੂੰ ਲਿਜਾਵਾਂਗੇ ਤਾਂ ਬੱਚਿਆਂ ਨੂੰ ਵੇਖ ਹੋਵੇਗਾ, ਉਹ ਤਾਂ ਹੀ ਉਹਦੇ ਅੰਦਰ ਉਬਾਲੇ ਉੱਠਦੇ ਨੇ। ਲਾਡੀ ਤੂੰ ਤਾਂ ਸਾਰਾ ਦਿਨ ਵੇਖਦਾ ਹੀ ਆਹੀ ਕੁਛ ਹੈਗਾ। ਹਜੇ ਅੱਗੇ ਮੂਸੇ ਮਾਸੇ ਵਾਲੇ ਦੇ ਗਾਣੇ ਸੁਣਦਾ ਸੀਗਾ, ਹੁਣ ਤਾਂ ਉਹ ਵੀ ਛੱਡ ਗਿਆ ਸੁਣਨੇ, ਹੁਣ ਤਾਂ ਇਹ ਸਿਰਫ ਗੁਰਬਾਣੀ ਦੀਆਂ ਗੱਲਾਂ ਸੁਣਦਾ ਹੈਗਾ।
ਇਹਨੂੰ ਰਾਜ ਨਹੀਂ ਆਂਦਾ, ਆਂਦਾ ਨਾਨੀ ਪਾਠ ਕਰਦੀ, ਡੈਡੀ ਤੂੰ ਦੂਜੀ ਕੈਸਟ ਲਾ ਲਈ। ਹਾਂ, ਡੈਡੀ ਬੰਦ ਕਰੋ।
ਜਦੋਂ ਆਪਾਂ ਕੀ ਉਹ ਪੋਡਕਾਸਟ ਕੀ ਕਹਿੰਦੇ?
ਪੋਡਕਾਸਟ।
ਪੋਡਕਾਸਟ। ਉਹਦੇ ਵਿੱਚ ਕਰਦੇ ਨੀ ਹੁੰਦੇ, ਗੁਰੂਆਂ ਦੀਆਂ ਗੱਲਾਂ ਦੱਸਦੇ ਨੇਗੇ। ਉਹ ਜਿਹੜਾ ਹੈ ਅਨਮੋਲ ਕਵਾਤਰਾ।
ਤੇ ਜੱਸਾ ਇੱਕ ਉਹਦੇ ਨਾਲ।
ਇੱਕ ਜੱਸਾ ਹੈਗਾ, ਸਿੰਘ ਵੀ ਹੈਗਾ, ਐਡਾ ਸੋਹਣਾ ਮੰਮੀ ਨੂੰ ਸੁਣਾਉਂਦਾ ਰਿਹਾ ਹੈਗਾ, ਸਾਡੇ ਕੋਲ ਗਈ ਸੀ ਮੰਮੀ ਤਾਂ।
ਉਹ ਸਾਰਾ ਕੁਝ ਦੱਸਦਾ ਸਿੱਖੀ ਬਾਰੇ।
ਵੀ ਮੈਨੂੰ ਉਹ ਪੁੱਛੇ ਕੱਲ੍ਹ, ਮੈਂ ਵੀ ਪੁੱਤਰ ਮੈਂ ਇੰਨੀ ਵਿੱਦਿਆ ਨਹੀਂ ਜਾਣਦੀ। ਮੈਨੂੰ ਕਰਦਾ, ਮੰਮੀ, ਨਾਨੀ, ਗੁਰੂ ਅਮਰਦਾਸ ਜੀ ਉਹ ਕਿਵੇਂ ਸਨ, ਮੇਥੋਂ ਮਤਲਬ ਵੀ ਪੁੱਛੇ। ਮੈਂ ਪੁੱਤਰ ਗੁਰੂ ਅਮਰਦਾਸ ਜੀ ਨੇ ਬੜੀਆਂ ਕਮਾਈਆਂ ਕੀਤੀਆਂ ਸਨ ਆਪਦੇ ਮਾਲਕ ਦੀਆਂ, ਬਹੁਤ ਜ਼ਿਆਦੀਆਂ। ਫਿਰ ਉਹਨਾਂ ਦੇ ਨਾਲ 12 ਸਾਲ ਦੇ ਸਰੋਪੇ ਕਿਤੇ ਕਿਤੇ ਗਿਣੇ ਨਹੀਂ ਜਾਂਦੇ, ਕਿੱਡੀ ਪੱਗ ਹੋਵੇਗੀ।
ਉੱਥੇ ਵੀ ਜਾ ਕੇ ਆਏ ਨੇ ਜਿਹੜਾ ਉਹ ਸ਼ਹੀਦ, ਜਿੱਥੇ ਗੁਰੂਆਂ ਨੇ ਵੀ ਸੀਸ ਆਪਣਾ ਤਾਰ ਕੇ ਗੁਰੂ ਬਾਬਾ ਦੀਪ ਸਿੰਘ ਤੇ ਭੇਂਟ ਉੱਥੇ ਹੀ ਕੀਤਾ ਸੀਗਾ, ਸ਼ਹੀਦਾਂ ਗੰਜ ਜਿਹੜਾ ਗੁਰਦੁਆਰਾ ਹੈਗਾ।
ਬਾਬਾ ਦੀਪ ਸਿੰਘ ਜੀ।
ਉਹ ਤਾਂ ਫੋਨ ਦੇ ਵਿੱਚ ਵੀ ਇੰਨਾ ਆਉਂਦਾ ਗੁਰਦੁਆਰੇ ਦਾ ਉਹਦਾ ਨਾਮ, ਸ਼ਹੀਦਾਂ ਗੰਜ। ਉਹ ਪਤਾ ਨਹੀਂ ਉਹਨੂੰ ਕੀ ਕਹਿੰਦੇ, ਕਹਿੰਦੇ ਨਾ ਆਪਣੇ ਮੂੰਹੋਂ ਉਹ ਵੀ ਨਹੀਂ ਚੀਜ਼ ਬੋਲਣੀ ਚਾਹੀਦੀ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਾ ਹੋਵੇ।
ਨਾ, ਨਾ।
ਵੀ ਉਹ ਕੀ ਬਾਣਾ ਉੱਥੇ ਚੜਾਉਂਦੇ ਨੇ ਨਾ ਉੱਪਰ, ਜਿਹੜਾ ਤੈਨੂੰ ਮੈਂ ਦੱਸਦੀ ਸੀ, ਉੱਥੇ ਉਹ ਨਹੀਂ ਚੜ੍ਹਦੇ ਹੈਗੇ ਰੁਮਾਲਾ ਸਾਹਿਬ।
ਰੁਮਾਲਾ ਨਹੀਂ ਚੜ੍ਹਦੇ, ਗੁਰੂ ਦਾ ਨੀਲਾ ਬਾਣਾ।
ਹਾਂ, ਨੀਲਾ, ਨੀਲਾ ਨਹੀਂ, ਖੱਟੇ ਰੰਗ ਦਾ।
ਖੱਟੇ ਰੰਗ ਦਾ।
ਖੱਟੇ ਰੰਗ ਦਾ। ਉੱਥੇ ਲੋਕ ਆਏ ਲਿਆਉਂਦੇ ਨੇ, ਮੈਂ ਕਿਹਾ ਕੀ ਲਿਆਉਂਦੇ ਨੇ?
ਹਾਂ, ਨਾ ਚੜਾਉਂਦੇ।
ਉੱਥੇ ਬਾਬਾ ਦੀਪ ਸਿੰਘ ਜੀ ਦੇ ਫਿਰ ਜਿਵੇਂ ਜਿਵੇਂ ਲਿਆਉਂਦੇ ਨੇ, ਉਵੇਂ ਉਵੇਂ ਚੜਾਈ ਜਾਂਦਾ, ਹਰੇਕ ਦਾ ਚੜਾਉਂਦੇ ਨੇਗੇ। ਹੋਰ ਉੱਥੇ ਸੇਵਾਦਾਰ ਇੱਕ ਖੜੇ ਆ ਹੈਗਾ, ਐਂ ਕਰਕੇ ਐਂ ਬਣੇ ਸਾਰਾ ਬਾਬਾ ਦੀਪ ਸਿੰਘ ਜੀ ਵੀ ਉਹਦੇ ਢਿੱਗ ਪਏ ਨੇਗੇ।
ਤੁਸੀਂ ਹੁਣ ਨਾ ਮਤਲਬ ਇਹ ਕਰੋ
ਨਾਲ ਹੀ ਰਹੇ ਨੇ।
ਤੁਸੀਂ ਐਂ ਜਿਹਾ ਕੰਮ ਕਰੋ, ਇੱਕ ਪੁੱਤਰ ਨੂੰ ਉੱਥੋਂ ਛਕਾਉਣਾ ਹੈ ਨਾ, ਵੀ ਤੁਸੀਂ ਇਹ ਅੱਜ ਕੰਮ ਕਰਨਾ। ਮੇਰੀ ਵੀ ਵੇਲਾ ਰੂਹ ਨੇ ਕੋਈ ਯਾਦ ਕੀਤਾ, ਧੀ ਨੇ ਕੀਤਾ ਹੁੰਦਾ, ਕਿਸੇ ਦੇ ਵਿੱਚ ਆ ਕੇ ਤੁਹਾਨੂੰ ਮੱਤ ਦੇ ਦੇਗਾ। ਸਰੋਪਾ ਮੈਂ ਵੀ ਲੈਣਾ, ਸਰੋਪਾ ਤੁਸੀਂ ਵੀ ਲਿਓ ਬਾਬਾ ਦੀਪ ਸਿੰਘ ਦਾ। ਆਪਾਂ ਪੁੱਤਰ ਇਹਦੇ ਤੀਰਥ ਤੇ ਆਏ ਜੇ।
ਨਾ, ਰੁਮਾਲਾ ਵੀ ਲੈਣਾ।
ਰੁਮਾਲਾ ਵੀ ਲਓ, ਰੁਮਾਲਾ ਮੈਂ ਵੀ ਲੈਣਾ ਹੈ। ਆਪਾਂ ਲੈ ਕੇ ਆਪਣੇ ਗੁਰੂ ਦਾ ਆਉਣਾ ਤੀਰਥ ਤੇ, ਤੇ ਇਹ ਸੇਵਾ ਹੈ, ਇਹ ਸੇਵਾ ਹੈ
ਆਪਣੇ। ਵੇਖ ਲਾ ਆਂਟੀ, ਲੋਕ ਕਹਿੰਦੇ ਨੇ ਚਮਤਕਾਰ ਹੁੰਦੇ ਨਹੀਂ, ਦੇਖ ਲਾ ਨਾ, ਆਪਾਂ ਐਤਕੀ ਮਸਤੂਆਣਾ ਸਾਹਿਬ ਸ਼ਰਧਾ ਨਾਲ ਗਏ।
ਗਏ ਜੇ ਨਾ।
ਕਿੰਨੀ ਸ਼ਰਧਾ, ਮੈਨੂੰ ਪਤਾ ਹੈਗਾ ਵੀ ਮੈਂ ਕਿੰਨੀ ਸ਼ਰਧਾ ਨਾਲ ਗਈ ਹਾਂ ਤੇ ਦੇ ਨਾਲ ਗਈ ਹਾਂ ਗੀ।
ਤਾਰਿਆ ਹੈ ਨਾ।
ਤੇ ਰੁਮਾਲਾ ਲੈ ਕੇ ਤੇ ਚੱਲ ਜੁੱਤਾ ਚਾਪਾ ਉੱਥੇ ਮਹਾਰਾਜ ਦੀਆਂ ਚ ਪਾਇਆ ਹੈਗਾ ਹਨਾ। ਤੇ ਵੇਖ ਲਾ, ਇਹ ਕਹਿੰਦੀ ਮੁਰਕ ਖਾਰਕ ਕੋਈ ਦਵਾਈ ਖਾਧੀ ਹੈ ਮੁੰਡੇ ਨੇ ਆਪਣੇ ਨੇ ਉਦੋਂ ਦੀ? ਇਹ ਤਾਂ ਦੂਜੇ ਦਿਨ ਹੀ ਇਹਨੂੰ ਖਾਰਸ਼ ਸ਼ੁਰੂ ਹੋ ਗਿਆ ਤੇ ਉਹ ਹੀ ਆਪਣੇ ਤੋਂ ਭੁੱਲ ਹੀ ਇਹੀ ਸੀਗੀ।
ਜਦੋਂ ਪੁੱਤਰ ਆ ਜਾਂਦੇ
ਸਾਲ ਹੋ ਗਿਆ ਸੀ ਇਸ਼ਨਾਨ ਕਰਾਏ ਨੂੰ ਮੁੰਡੇ ਨੂੰ ਆਪਾਂ ਨੂੰ, ਜਦੋਂ ਮਿਲੇ ਹੀ ਉੱਥੋਂ ਹੀ।
ਪੁੱਤਰ ਮੈਂ ਉਹ ਨਹੀਂ ਆਂਦੀ, ਮੈਂ ਜਦੋਂ ਕੋਈ ਵਡਿਆਈ ਹੁੰਦੀ ਹੋਣ ਲੱਗ ਜਾਂਦੀ ਹੈ ਜਾਂ ਉਹਨੇ ਰੋਗ ਕੱਟਣਾ ਹੁੰਦਾ ਹੈ, ਮੇਰੇ ਇਹਦੇ ਵਿੱਚ ਆ ਜਾਂਦਾ ਹੈ, ਸੁੱਖਾਂ ਨਾਲ ਲਿਆ। ਮੈਂ ਤਾਂ ਪੁੱਤਰ ਉੱਥੇ ਨਾ ਅੰਦਰ ਬਹਿ ਗਈ, ਫਿਰ ਮੈਂ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਵੀ ਕੀ ਗੱਲ ਹੈ, ਨਿਆਣਾ ਫੁੱਲ ਵਰਗਾ ਹੈ, ਕਿਉਂ ਉਹਦੇ ਦਿਮਾਗ ਨੂੰ ਇਹ ਹੋਇਆ, ਇੰਜ ਉਹਨੂੰ ਕਿਉਂ ਹੋਇਆ? ਸਵੇਰੇ ਪੜ੍ਹ ਕੇ ਤਾਂ ਫਿਰ ਜਾ ਕੇ ਬਹਿ ਗਈ, ਮਹਾਰਾਜ ਤੁਸੀਂ ਰੱਖਿਆ ਕਰੋ ਤੁਸੀਂ।
ਹੋਰ ਫਿਰ ਕੀ
ਮਹਾਰਾਜ ਬਾਬਾ ਅਤਰ ਸਿੰਘ ਦਾ ਸਰੂਪ ਫੜ ਲਿਆ, ਮੈਂ ਇੰਨਾ ਰੋਈ, ਮੈਂ ਕਿਹਾ ਮਹਾਰਾਜ ਤੇਰੇ ਦਰ ਤੋਂ ਲਿਆ ਹੈ, ਤੂੰ ਦਿੱਤਾ ਹੈ। ਗੁਲਾਬ ਜੇ ਵਰਗਾ ਕਰੋ, ਮਿਹਰਾਂ ਕਰੋ ਤੁਸੀਂ। ਫਿਰ ਤੇਰੇ ਨਾਲ ਗੁੱਸੇ ਹੋਈ। ਮੈਂ ਕਿਹਾ ਪੁੱਤਰ ਤੂੰ ਤਾਂ ਮੈਨੂੰ ਘਰੇ ਭੁੱਲ ਗਈ ਹੋਵੇਂਗੀ ਮੈਨੂੰ ਗੱਲ ਕਰਕੇ, ਮੈਨੂੰ ਇੰਨੀ ਟੈਨਸ਼ਨ। ਆਂਦੀ ਮੰਮੀ ਉਹਦੇ ਦਿਮਾਗ ਨੂੰ, ਉਹਨੇ ਕੁੱਤੀ ਨਵਾਉਣ ਗਿਆ ਉੱਤੇ, ਉਹਦੇ ਦਿਮਾਗ ਨੂੰ ਕੁਝ ਹੋ ਗਿਆ, ਉਹ ਇੰਜ ਕਰੇ। ਮੈਂ ਕਿਤੇ ਮੇਰਾ ਕੰਮ 'ਚ ਨੀਗਾ ਜਾਂ ਕਿਸੇ ਗੱਲ ਦੇ ਵਿੱਚ, ਮੈਨੂੰ ਇੰਨੀ ਸੋਚ ਮੁੰਡੇ ਦੀ ਕੋਈ ਹਿਸਾਬ ਨਹੀਂ। ਬਾਬਾ ਅਤਰ ਸਿੰਘ ਜੀ ਨੇ ਕੀਤੀਆਂ ਨੇ ਨਾ ਰਹਿਮਤਾਂ, ਉਹ ਤਾਂ ਧੰਨ ਨੇ।
ਗੁਰੂਆਂ ਦੇ ਸੰਤ ਧੰਨ ਨੇ।
ਉਹ ਤਾਂ ਇਹੀ ਕਹਿੰਦੇ ਆ, ਜਾ ਕੇ ਸੀਸ ਨਿਵਾਓ, ਮੇਰੇ ਕੋਲ ਆਓ।
ਸੀਸ ਨਿਵਾ ਤੂੰ ਕਹਿ।
ਉਹ ਆਪਣੇ ਤੋਂ ਕੀ ਮੰਗਦੇ ਨੇ?
ਕੁਛ ਵੀ ਨਹੀਂ ਮੰਗਦੇ, ਉਹ ਤਾਂ ਝੋਲੀਆਂ ਭਰਦੇ ਨੇ। ਕਹਿੰਦਾ ਝੋਲੀਆਂ ਇੰਨੀਆਂ ਭਰ ਦਿੰਦੇ ਨੇ, ਤੂੰ ਅੰਤ ਹੀ ਨਹੀਂ, ਕਿਹੜੀ ਚੀਜ਼ ਜਿਹੜੀ ਤੂੰ ਮੰਗ, ਕਿਉਂ ਨਹੀਂ ਦਿੰਦੇ? ਉਹ ਦਿੰਦੇ ਨੇ। ਕੱਟਤਾ ਨਾ ਰੋਗ, ਐਡੀ ਮਹਿੰਗੀ ਦਵਾਈ ਲਿਆਂਦੀ।
ਉਦੋਂ ਪਤਾ ਮੈਨੂੰ ਨਹੀਂ।
ਲੈ ਪੁੱਤਰ, ਪਤਾ ਮੇਰੀ ਇੱਕ ਗੱਲ ਸੁਣ, ਨਿਆਣੀ ਸੀ, ਪਾਪੀ ਪਾਪ ਕਮਾਉਂਦੇ ਨੇ, ਫਿਰ ਮਗਰੋਂ ਕਰਦੇ ਨੇ ਹਾਏ ਹਾਏ ਜਾਣ ਲੱਗੇ। ਇਹਨੂੰ ਤਾਂ ਨਿਆਣੀ ਨੂੰ ਕਿਸੇ ਨੇ ਗੁਲਗੁਲਿਆਂ ਗਲਗਲਿਆਂ 'ਚ ਕੁਝ ਖਵਾਇਆ ਸੀ। ਇਹ ਤਾਂ ਪੁੱਤਰ ਆਂਹਦੀ ਸੀ ਗੁਰਦੁਆਰੇ ਨਹੀਂ ਜਾਣਾ। ਅਸੀਂ ਜਦੋਂ ਗੁਰੂ ਨਾਨਕ ਦੇ ਗਏ ਆ, ਉੱਥੇ ਮਤਲਬ ਬਾਬੇ ਦੀ ਹੱਟ ਤੇ ਇਹਨੇ ਤਾਂ ਕੁੜੀ ਨੇ ਵਾਲ ਫੜ ਲਿਆ ਆਪਦੇ ਐਂ, ਆਂਹਦੀ ਨਹੀਂ ਜਾਣਾ। ਮੈਂ ਤੈਨੂੰ ਆਖਿਆ ਮੰਮੀ ਨਹੀਂ ਜਾਣਾ, ਇਹ ਕਰੇ ਨਿਆਣੀ ਸੀ।
ਚੜ੍ਹਦੀ।
ਕੀੜੀ ਚੜ੍ਹੇ। ਹਾਏ।
ਉਹ ਹੁਣ ਨਹੀਂ ਹੁੰਦਾ ਹੈਗਾ।
ਮਸਤੂਆਣਾ ਸਾਹਿਬ ਟਰੱਕ ਖਲੋਤਾ, ਆਂਹਦੀ ਲੰਗਰ ਨਹੀਂ ਖਾਣਾ। ਅਰੇ ਬੱਚਿਆਂ ਨੂੰ ਕੀ ਕੀਤਾ ਸੀ? ਉਹ ਤਾਂ ਜਦੋਂ ਸੁੱਤੇ ਆਈ ਲੈਣਾਂ ਦੀਆਂ ਲੈਣਾਂ, ਥੱਕੇ ਇੰਨੇ ਗੁਰਦੁਆਰਿਆਂ ਦੇ, ਫਿਰ ਇੰਨੀਆਂ ਸ਼ਕਤੀਆਂ ਉਤਲੀ ਮੰਜ਼ਲ ਤੇ ਅਸੀਂ ਜਿਹੜੀਆਂ ਕਮਾਉਣੀਆਂ ਸਾਖਣ ਨਾ ਭਾਈ, ਉੱਤੇ ਚੜ੍ਹੇ ਤੇ ਉੱਤੇ ਹੀ ਤੁਸੀਂ ਚੜ੍ਹਨਾ। ਅਸੀਂ ਉੱਤੇ ਹੀ ਵੇਲਾ ਪੁੱਤਰ ਚੜ੍ਹਦੇ ਰਹੇ, 32 33 ਗੁਰਦੁਆਰੇ ਤੇ ਇੱਕ ਇੱਕ ਰਾਤ ਰਹੇ, ਉਤਰਨਾ ਥੱਲੇ ਜਾਣਾ। ਮਹਾਰਾਜ ਨੇ ਬਹੁਤ ਦਰਸ਼ਨ ਕਰਾਏ ਨੇ। ਚਲੋ ਜੇ ਹੁਣ ਨਹੀਂ ਆਉਂਦੇ ਤੇ ਮੇਰੇ ਮਾਲਕ ਤੂੰ ਸ਼ਕਤੀਆਂ ਦਿੱਤੀਆਂ ਸਾਨੂੰ। ਜਦੋਂ ਕੀਤਾ ਫਿਰ ਐ ਲੈਣਾਂ ਦੀਆਂ ਲੈਣਾਂ ਸੁੱਤੇ, ਧੀ ਨੂੰ ਆ ਕੇ ਹੋਏ ਦੀਦਾਰੇ, ਆਂਹਦੀ ਮੰਮੀ ਏਡੇ ਏਡੀਆਂ ਕਿਰਪਾਨਾਂ, ਏਡੇ ਏਡੇ ਉੱਚੇ। ਤੇ ਜਦੋਂ ਇੱਕੇ ਵਾਰੀ ਇਹ ਤਾਂ ਰਾਹ 'ਚ ਇਹੀ ਹੋ ਗਈ ਵੀ ਬਸ ਇਹਦੇ 'ਚ ਜਾਨ ਨਹੀਂ, ਸਾਰੇ ਇਹਦੇ ਆਲੇ ਦੁਆਲੇ ਹੋ ਗਏ।
ਯਕੀਨ ਨਹੀਂ ਕਰਦਾ, ਮੇਰੇ ਕੋਲ ਕੀ ਪਤਾ ਥੱਕ ਗਈ ਹੋਏਗੀ।
ਨਾ, ਥੱਕ
ਮੈਂ ਕਿਹਾ ਉਹ ਚੀਜ਼ ਦਾ ਵੀ ਮੈਨੂੰ ਹੀ ਪਤਾ, ਮੈਂ ਕਿਹੜਾ ਮੈਂ ਤੈਨੂੰ ਅੱਜ ਤੱਕ, ਮੇਰੇ ਆਪਣੇ ਮੈਨੂੰ 8 ਸਾਲ ਹੋ ਗਏ, ਮੈਂ ਕਦੇ ਤੈਨੂੰ ਦੱਸਿਆ ਹੈਗਾ?
ਦੱਸਿਆ ਕਿਤੇ?
ਮੈਂ ਕਦੇ ਕੀਤੀ ਵੀ ਨਹੀਂ ਇਹਦੇ।
ਇਹਦੇ ਕੀ ਨੂੰ ਦਰਸ਼ਨ ਹੋਏ? ਮੈਂ ਪੁੱਤਰ ਕੀ ਹੋ ਗਿਆ? ਸਾਰੇ ਜੱਫੀਆਂ ਚ ਲੈ ਲੈ ਕੇ, ਪੁੱਤ ਤੈਨੂੰ ਕੀ ਦਿਸਿਆ?
ਮੇਰੀ ਚੀਜ਼ ਜੰਮੀ ਨਹੀਂ, ਕਦੇ ਨਹੀਂ ਹੋਇਆ, ਮੈਂ ਕਦੇ ਡਰੀ ਨਹੀਂ।
ਕਦੇ ਡਰੀ, ਉਹ ਤਾਂ ਹੈ ਹੀ ਸ਼ਹੀਦਾਂ।
ਹਾਂ, ਵੀ ਜਾਂ
ਸ਼ਹੀਦਾਂ ਦਾ। ਉੱਥੇ ਗੋਇੰਦਵਾਲ ਸਾਹਿਬ ਮਹਾਰਾਜ ਨੇ ਐ ਕੱਟਤਾ, ਇਹਨੂੰ ਮੈਂ ਫੜ ਕੇ ਲੱਗੀ, ਉਧਰੋਂ ਤਾਂ ਪਾਣੀ ਆ ਗਿਆ ਦਵਾ ਦਵ, ਸੁਣਦੇ ਸੀ ਕਿੰਨਾ ਕੁ ਸਾਰੇ ਗੁਰਦੁਆਰੇ 2 ਵਜੇ ਇਸ਼ਨਾਨ ਹੋਣ ਲੱਗ ਜਾਂਦੇ। ਜਾਲਾ ਆ ਗਿਆ ਤੇ ਸਾਡੇ ਥੱਲੇ ਆ ਕੇ ਜੱਫੀਆਂ ਚ ਲੈ ਕੇ ਇਹਨੂੰ ਮੈਂ, ਸਾਰੀ ਸੰਗਤ ਮਗਰ, ਦੋ ਟਰੱਕਾਂ ਦੀ ਸੰਗਤ ਘਰੇ ਕਿੰਨੇ ਆ ਗਏ, ਗੁਰਦਾਸਪੁਰ ਦੇ ਇੰਨੇ ਆ ਗਏ। ਫਿਰ ਇਹਨੂੰ ਜੋ ਦਰਬਾਰ ਸਾਹਿਬ ਆਵੇ ਭਾਈ ਲੈ ਕੇ ਜਾਓ, ਫਿਰ ਉੱਥੇ ਮੱਥਾ ਟਿਕਾਇਆ, ਫਿਰ ਇਹਦੇ ਥੋੜ੍ਹਾ ਜਿਹਾ ਸਰੀਰ ਸੈੱਟ ਜਿਹਾ ਹੋਇਆ। ਫਿਰ ਹੌਲੀ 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 ਮਹਾਰਾਜ ਨੇ ਏਡੀਆਂ ਸ਼ਕਤੀਆਂ ਦਿੱਤੀਆਂ। ਫਿਰ ਥੱਲੇ ਬਾਉਲੀ ਸਾਹਿਬ ਗਏ, ਫਿਰ ਉੱਥੋਂ ਇਸ਼ਨਾਨ ਕਰਾਇਆ, ਉੱਥੋਂ ਉਹਨਾਂ ਨੇ ਜਲ ਦਿੱਤਾ। ਏਡੀਆਂ ਕਿਰਪਾ ਹੋਈਆਂ ਮਾਲਕ ਦੀਆਂ, ਗੁਰੂ ਤਾਂ ਧੰਨ ਨੇ, ਧੰਨ ਨੇ। ਹਾਂ, ਮੇਰੇ ਸੱਚੇ ਪਾਤਸ਼ਾਹ ਦੀ ਉਹਨਾਂ ਦੀਆਂ ਕੋਈ ਰੀਸਾਂ ਨਹੀਂ ਕਰ ਸਕਦਾ।
ਕੋਈ ਅੰਤ ਹੀ ਨਹੀਂ ਪਾ
ਅੰਤ ਹੀ ਨਹੀਂ ਹੈਗਾ, ਤੇਰੇ ਦਰ ਦਾ ਕੋਈ ਅੰਤ ਹੀ ਨਹੀਂ ਪਾਇਆ ਜਾਂਦਾ। ਜਿਹੜਾ ਕੋਈ ਸੁਣਦਾ ਪਿਆ ਭਾਈ, ਗੁਰੂ ਨੂੰ ਧਿਆਓ, ਜਿਹੜੀ ਪਰਮਾਤਮਾ ਦੇਵੇਗਾ।
ਤਰਨ ਤਾਰਨ ਦਾ ਸਰੋਵਰ ਸਾਰੇ
ਸਭ ਤੋਂ ਵੱਡਾ ਸਰੋਵਰ ਬਣਵਾਇਆ ਸੀ।
ਉਹਦੀ ਚੜ੍ਹਦੀ ਕਲਾ ਹੋਵੇ, ਉਧਰ ਨੂੰ ਮੁੱਖ ਕਰਕੇ ਅਰਦਾਸ ਕਰ।
ਇੰਨਾ ਤੁਰਨਾ ਪੈਂਦਾ ਹੈਗਾ, ਖੰਡੇ ਚੌਂਕ ਜਿੰਨਾ ਲਾ ਲਓ। ਇੰਨਾ ਹੈਗਾ ਵੀ ਆਪਾਂ ਪੰਜ ਕਰਮਾਂ ਕਰਕੇ ਜਾਣਾ।
ਪੰਜ ਕਰਮਾਂ।
ਹੋਰ।
ਤਰਨ ਤਾਰਨ ਦੀ ਵੇਲਾ ਪੁੱਤਰ ਕਰਾਈਆਂ, ਕਿੱਡਾ ਗੇੜਾ ਵੀ ਮੰਮੀ, ਐਡਾ ਗੇੜਾ।
ਤੂੰ ਸਰੋਵਰ ਵੇਖੀ ਫਿਰ ਹਾਏ, ਏਡਾ ਸਰੋਵਰ।
ਮੈਂ ਕਿਹਾ ਪੁੱਤਰ ਆਪਾਂ ਕਰ ਗਏ ਆ, ਉਹ ਟਾਈਮ ਸੀ। ਇਹ ਮਾਤਾ ਕੌਲਾਂ ਦਾ ਛੱਡ ਆਈ ਨੇ ਅਜੇ।
ਉਧਰ ਜ਼ਰੂਰ ਜਾਣਾ ਹੁੰਦਾ ਹੈ। ਉਹ ਇਹ ਥੋੜਾ ਜਿਹਾ ਭੁੱਲ ਗਏ ਨੇ ਉਧਰ ਜਾਣਾ। ਚਲੋ ਉਹ ਮਹਾਰਾਜ ਫੇਰ ਬੁਲਾਵੇ ਦਾ ਕੋਈ ਚੀਜ਼ ਛੱਡੇਗਾ ਤੇ ਤਾਂ ਹੀ ਜਾਂਗੇ ਮਾਤਾ ਕੌਲਾਂ ਦੇ।
ਆਹੋ।
ਜਿੱਥੇ ਬੇਬੇ ਦੇ ਉੱਥੇ ਵਿਚਾਰੀ ਦੇ ਦੰਦ ਡਿੱਗ ਪਏ ਸੀ, ਆਂਦੀ ਪੁੱਤਰ ਮੇਰੇ ਇੱਥੇ ਦੰਦ ਡਿੱਗ ਪਏ ਨੇ।
ਗਏ ਤਾਂ
ਮੈਂ ਵਾਰ ਵਾਰ ਉੱਥੇ
ਇੱਕ ਵਾਰ ਤਾਂ ਬੇਬੀ ਦਰਸ਼ਨ ਹੁੰਦੇ ਵੀ ਹੁਣ ਅਸੀਂ ਤਾਂ ਇੱਕ ਦਿਨ ਤਾਂ ਸਾਡਾ ਉਧਰ ਬਾਘਾ ਬਾਰਡਰ ਤੇ ਲੱਗ ਗਿਆ, ਵੇਖਣ ਵਾਲੀ ਉਹ ਵੀ ਚੀਜ਼ ਹੈਗੀ। ਹੋਰ ਹੁਣ ਇਹ ਗੱਲ ਨਹੀਂ ਹੈਗੀ ਵੀ ਉਹ ਵੇਖਣ ਵਾਲੀ, ਚਲੋ ਉਹ ਆਪਣਾ ਵੀ ਇੱਧਰ ਹੋ ਗਿਆ ਹੈਗਾ, ਉਧਰ ਐ ਹੀ ਨੇ ਮੁਸਲਮਾਨ ਆਪਾਂ ਨੂੰ ਐ ਗੋਲੀ ਦੇ ਦੇ, ਇੱਧਰੋਂ ਇਹ ਆਪਣੇ ਵਾਲੇ ਪਰੇਡ ਕਰਦੇ ਨੇ, ਉਧਰ ਉਹ ਸਾਰੇ ਹੀ ਪੰਜ ਛੇ ਜਾਣੇ ਬੈਠੇ ਹੋਏ, ਆਪਣੇ ਤੋਂ ਸਾਰੀ ਭਰੀ ਆ ਪਿਆ ਸਟੇਡੀਅਮ ਜਿਹਾ। ਹੋਰ।
ਸਦਕੇ ਜਾਈਏ, ਉਹ ਤਾਂ ਪਰ ਵੇਂਹਦੇ ਵੇਂਹਦੇ ਹੀ ਰਹਿ ਗਏ। ਤੇ ਉਹ ਜਿੱਥੇ ਜਿਹੜਾ ਖੂਹ ਸੀ, ਜਿੱਥੇ ਉੱਥੇ ਹੋਇਆ ਸੀ, ਗੋਲੀ ਨਹੀਂ ਸੀ ਚੱਲੀ, ਜਿੱਥੇ ਆਪਾਂ ਗਏ ਸਾਂ, ਜੇ ਉੱਥੇ ਤਾਂ ਨਿੱਕੀ ਜਿਹੀ ਸੀ।
ਹਾਂ, ਛੋਟੀ
ਛੇਟੀ ਜਿਹੀ ਕੁ ਖੜੀ ਹੈ ਨਾਲ।
ਜਲਿਆਂ ਵਾਲੇ ਬਾਗ।
ਜਲਿਆਂ ਵਾਲਾ ਬਾਗ ਤੇ।
ਉੱਥੇ ਵੀ ਗਏ ਆ ਜਲਿਆਂ ਵਾਲੇ ਬਾਗ ਚ ਵੀ।
ਕਿਵੇਂ ਜਵਾਨਾਂ ਨੇ ਉੱਥੇ ਉਹ ਕੀਤਾ ਸੀ, ਆਪਣੀਆਂ ਸ਼ਹੀਦੀਆਂ ਪਾਈਆਂ ਸਨ। ਕਿਵੇਂ ਨਾ ਪੁੱਤਰ ਉਧਰੋਂ ਮੁੱਖ ਕਰੇ, ਮੁੱਖ ਕਰੇ, ਕਿਵੇਂ ਨਹੀਂ ਬੰਦਾ ਤਰਦਾ, ਕੀ ਕੁਛ ਨਹੀਂ।